ਔਰ ਆਈਏ ਸਭ ਜਨ ਆਪਣੇ ਸਥਾਨਾਂ ਨੂੰ ਗ੍ਰਹਿਣ ਕੀਜੀਏ। ਹੁਣ ਸਮਾਂ ਅਸੀਂ ਖੁਦਾ ਦੇ ਪਵਿੱਤਰ ਕਲਾਮ ਨੂੰ ਸੁਣਨਾ ਹੈ ਤੇ ਸਾਰਿਆਂ ਨੇ ਇੱਕ ਇੱਕ ਵਚਨ ਆਪਣੇ ਹਿਰਦਿਆਂ ਅੰਦਰ ਗ੍ਰਹਿਣ ਕਰਨਾ ਹੈ ਤਾਂ ਕਿ ਤੁਹਾਡੇ ਜੀਵਨ ਵਿੱਚ ਪਰਮੇਸ਼ਰ ਦਾ ਵਾਧਾ ਹੋਵੇ, ਬਹੁਤ ਸਾਰੀਆਂ ਬਰਕਤਾਂ ਖੁੱਲਣ। ਸੋ ਅਗਲਾ ਸਮਾਂ ਅਸੀਂ ਪਰਮੇਸ਼ਰ ਦੀ ਦਾਸੀ ਦੇ ਹੱਥਾਂ ਦਿੰਦੇ ਹਾਂ। ਸਭ ਜਨ ਪ੍ਰਭੂ ਦੀ ਦਾਸੀ ਦਾ ਸਵਾਗਤ ਕੀਜੀਏ, ਅੱਜ ਦੇ ਪਵਿੱਤਰ ਕਲਾਮ ਦਾ ਸਵਾਗਤ ਕੀਜੀਏ ਸਭ ਜਨ ਜ਼ੋਰ ਸੇ ਨਾਲ, ਤਾੜੀਆਂ ਦੇ ਨਾਲ। ਸੋ ਅਗਲਾ ਸਮਾਂ ਅਸੀਂ ਖੁਦਾਵੰਦ ਦੀ ਦਾਸੀ ਦੇ ਹੱਥਾਂ ਵਿੱਚ ਸੌਂਪ ਦਿੰਦੇ ਹਾਂ।
ਹਾਲੇਲੂਇਆ। ਮੇਨ ਗੱਲ ਕਿ ਸਾਨੂੰ ਲੋੜ ਆ ਖੁਦਾ ਦੀ ਆਗਿਆਕਾਰੀ ਕਰਨ ਦੀ, ਉਹਦੇ ਵਚਨ ਨੂੰ ਫੋਲੋ ਕਰਨ ਦੀ। ਕਿੱਦਾਂ ਹੀ ਮੁਕਤੀ ਪਾ ਸਕਦੇ ਆ? ਲੂਕਾ ਦੀ ਕਿਤਾਬ ਉਹਦੀ 19, ਉਹਦੀ 7 ਤੇ 9 ਆਇਤ ਤੋਂ ਹੀ ਪੜ੍ਹਦੇ ਆ। ਤਾਂ ਸਭ ਵੇਖ ਕੇ ਕੁਰੱਤਣ ਲੱਗੇ ਅਤੇ ਬੋਲੇ, ਉਹ ਇੱਕ ਪਾਪੀ ਮਨੁੱਖ ਦੇ ਘਰ ਜਾ ਉਤਰਿਆ ਹੈ। ਪਰ ਜ਼ੱਕੀ ਨੇ ਖਲੋ ਕੇ ਪ੍ਰਭੂ ਨੂੰ ਕਿਹਾ, ਪ੍ਰਭੂ ਜੀ, ਵੇਖ, ਮੈਂ ਆਪਣਾ ਅੱਧਾ ਮਾਲ ਕੰਗਾਲਾਂ ਨੂੰ ਦਿੰਦਾ ਹਾਂ ਅਤੇ ਜੇ ਮੈਂ ਕਿਸੇ ਉੱਤੇ ਊਜ ਲਾ ਕੇ ਕੁਝ ਲੈ ਲਿਆ ਹੈ ਤਾਂ ਚੌਗੁਣਾ ਮੋੜ ਦਿੰਦਾ ਹਾਂ। ਯਿਸੂ ਨੇ ਉਹਨੂੰ ਆਖਿਆ, ਅੱਜ ਇਸ ਘਰ ਵਿੱਚ ਮੁਕਤੀ ਆਈ ਹੈ, ਇਸ ਲਈ ਜੋ ਇਹ ਵੀ ਅਬਰਾਮ ਦਾ ਪੁੱਤਰ ਹੈ। ਹਾਲੇਲੂਇਆ। ਕਿਦੋਂ ਆਈ ਮੁਕਤੀ? ਜਦੋਂ ਉਹਨੇ ਪਰਮੇਸ਼ਰ ਦੇ ਹੁਕਮ ਨੂੰ ਮੰਨਿਆ। ਹਾਲੇਲੂਇਆ। ਕਿਦੋਂ ਆਉਂਦੀ ਮੁਕਤੀ ਸਾਡੇ ਜੀਵਨ 'ਚ? ਜਦੋਂ ਹੀ ਖੁਦਾ ਦੇ ਹੁਕਮ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਹਾਂ। ਇਹ ਮੰਨ ਲਓ ਬੜੇ ਦੁੱਖਾਂ 'ਚ, ਹਾਲਾਤਾਂ 'ਚ, ਪਰੇਸ਼ਾਨੀਆਂ ਵਿੱਚ, ਜਦੋਂ ਪ੍ਰਭੂ ਦੇ ਹੁਕਮ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਆ, ਤੇ ਫਿਰ ਸਾਨੂੰ ਇੱਕ ਇੱਕ ਬਿਮਾਰੀਆਂ ਜਿਹੜੀਆਂ ਉਹ ਛੱਡ ਕੇ ਜਾਣੀਆਂ ਸ਼ੁਰੂ ਹੋ ਜਾਂਦੀਆਂ। ਹਾਲੇਲੂਇਆ। ਇੱਥੇ ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਅੱਜ ਇਸ ਘਰ ਵਿੱਚ ਮੁਕਤੀ ਆਈ, ਕਿਉਂਕਿ ਇਹ ਵੀ ਅਬਰਾਮ ਦਾ ਪੁੱਤਰ ਆ। ਕੀ ਉਹ ਪਹਿਲਾਂ ਅਬਰਾਮ ਦਾ ਪੁੱਤਰ ਨਹੀਂ ਸੀ? ਹਾਲੇਲੂਇਆ। ਕੀ ਉਹ ਪਹਿਲਾਂ ਅਬਰਾਮ ਦਾ ਪੁੱਤਰ ਨਹੀਂ ਸੀ? ਪਹਿਲਾਂ ਕੀ ਉਹ ਮੁਕਤ ਨਹੀਂ ਸੀ? ਪਰ ਜਦੋਂ ਉਹਨੇ ਤੌਬਾ ਕੀਤੀ, ਕਿਉਂਕਿ ਉਹ ਮਸੂਲੀਆਂ ਦਾ ਸਰਦਾਰ ਸੀ। ਹਾਲੇਲੂਇਆ। ਤੇ ਉਹ ਮਸੂਲ ਲਾ ਲਾ ਕੇ ਤੇ ਲੋਕਾਂ ਦੇ ਕੋਲੋਂ ਪੈਸੇ ਲੈਂਦਾ ਸੀ, ਇਕੱਠੇ ਕਰਦਾ ਸੀ, ਝੂਠ ਸੱਚ ਬੋਲ ਬੋਲ ਕੇ ਉਹਨਾਂ ਕੋਲ ਪੈਸੇ ਇਕੱਠੇ ਕਰਦਾ ਸੀ। ਪਰ ਜਦੋਂ ਉਹਨੇ ਯਿਸੂ ਮਸੀਹ ਨੂੰ ਵੇਖਿਆ ਔਰ ਖੁਦਾ ਦੀ ਸਾਮਰਥ ਉਹਦੇ ਅੰਦਰ ਆਈ, ਉਹਨੇ ਤੌਬਾ ਕੀਤੀ ਔਰ ਪਰਮੇਸ਼ਰ ਦੇ ਹੁਕਮ ਨੂੰ ਮੰਨਿਆ। ਉਹਨੇ ਕਿਹਾ, ਪ੍ਰਭੂ ਜੀ ਵੇਖ, ਲੋਕ, ਵਚਨ 'ਚ ਲਿਖਿਆ, ਲੋਕ ਉਹਦੇ ਉੱਤੇ ਕੀ ਕਰਨ ਡਏ? ਜ਼ੱਕੀ ਤੇ ਕੁਰੱਤਣ ਡਏ ਨੇ, ਉਹਦੇ ਉੱਤੇ ਕੁੜਕਣ ਡਏ ਨੇ, ਉਹਦੇ ਮਾੜਾ ਚੰਗਾ ਬੋਲਣ ਡਏ, ਕਹਿੰਦੇ ਇਹ ਤੇ ਇੱਕ ਪਾਪੀ ਮਨੁੱਖ ਆ, ਜਿਹਦੇ ਘਰ ਯਿਸੂ ਚਲਿਆ ਗਿਆ। ਇਹ ਕੌਣ ਆ? ਪਾਪੀ ਮਨੁੱਖ। ਤੇ ਪ੍ਰਭੂ ਕਿਹਨਾਂ ਲਈ ਆਇਆ ਵਾ? ਪਾਪੀਆਂ ਨੂੰ ਬਚਾਉਣ ਦੇ ਲਈ। ਹਾਲੇਲੂਇਆ। ਉਹ ਵੀ ਪਾਪੀਆਂ ਨੂੰ ਬਚਾਉਣ ਲਈ ਆਏ। ਇੱਥੇ ਜ਼ੱਕੀ ਪਰਮੇਸ਼ਰ ਦੇ ਹੁਕਮ ਨੂੰ ਜਾਣਦਾ ਸੀ, ਪਰ ਪਹਿਲਾਂ ਮੰਨਦਾ ਨਹੀਂ ਸੀ। ਪਰ ਜਦੋਂ ਉਹਨੇ ਮੰਨਿਆ, ਹਾਲੇਲੂਇਆ, ਉਸ ਘਰ ਦੇ ਵਿੱਚ ਮੁਕਤੀ ਆ ਗਈ। ਜਦੋਂ ਹੀ ਹੁਕਮ ਨੂੰ ਮੰਨ ਲਿਆ।
ਹੋ ਸਕਦਾ ਸਾਡੇ ਜੀਵਨ ਦੇ ਵਿੱਚ ਅਜੇ ਪੂਰੀ ਤਰ੍ਹਾਂ ਮੁਕਤੀ ਨਾ ਆਈ ਹੋਵੇ, ਕਿਤੇ ਨਾ ਕਿਤੇ ਸਾਡੇ ਜੀਵਨ ਦੇ ਵਿੱਚ ਪਾਪ ਹੋਵੇ ਜਿਹੜਾ ਸਾਨੂੰ ਪਰਮੇਸ਼ਰ ਤੋਂ ਦੂਰ ਕਰਦਾ ਹੈ। ਪਰਮੇਸ਼ਰ ਚਾਹੁੰਦਾ ਮੈਂ ਇਹਨਾਂ ਨੂੰ ਬਚਾਵਾਂ, ਕਿਉਂਕਿ ਉਹਨੇ ਆਪਣਾ ਮੁਕਤੀ ਦਾਤਾ ਪੁੱਤਰ ਸਾਨੂੰ ਦਿੱਤਾ ਹੈ ਜੋ ਸਾਡੀ ਮੁਕਤੀ ਬਣ ਕੇ ਆਇਆ ਹੈ। ਉਹ ਚਾਹੁੰਦਾ ਕਿ ਤੁਸੀਂ ਪਾਪ ਤੋਂ ਮੁਕਤ ਕੀਤੇ ਜਾਓ, ਪਾਪ ਤੋਂ ਛੁਟਕਾਰਾ ਪਾ ਜਾਓ।